ਕਹਿਣ ਲੱਗੇ, ਪੁੱਤ ਮੈਨੂੰ ਨਹੀਂ ਪਤਾ। ਕਹਿੰਦਾ, ਵੇਖੋ ਇਹ ਮੇਰੀ ਕੌਮ ਦੀ ਕਿੱਡੀ ਬਦਨਸੀਬੀ ਹੈ ਕਿ ਬਾਪੂ ਪੰਜਾਹ ਸਾਲ ਹੋ ਗਏ ਗੁਰਦੁਆਰੇ ਜਾਂਦਿਆਂ, ਅਜੇ ਤਾਈਂ ਸਤਨਾਮ ਦਾ ਨਹੀਂ ਪਤਾ, ਕਿੱਦਾਂ ਤਰੱਕੀ ਕਰਾਂਗੇ? ਕਹਿੰਦੇ ਪੁੱਤ ਦੱਸ ਦਿਓ। ਉਹਨੇ ਕਿਹਾ ਮੈਂ ਵੀ ਕਿਸੇ ਤੋਂ ਸੁਣਿਆ, ਚੱਲ ਰੱਬ ਦੀ ਬੰਦਗੀ ਕਰਨ ਵਾਲੇ ਮਹਾਂਪੁਰਖ ਤੋਂ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ ਧੰਨ ਸੇ ਸੇਈ ਨਾਨਕਾ ਪੂਰਨ ਸੋਈ। ਜਿਹੜੇ ਪੂਰਨ ਸੰਤ ਹੁੰਦੇ ਨਾ, ਆ ਵੀਰ ਜੀ katha ਕਰ ਰਹੇ ਸੀ ਤੇ ਮੈਂ ਸਰਵਣ ਕੀਤਾ, ਉਹਨਾਂ ਨੇ ਮੇਰੇ ਖਿਆਲ ਪੈਂਤੀ ਚਾਲੀ ਮਿੰਟ ਲਾਏ ਮਨ ਤੇ। ਇੱਕ ਸਾਧੂ ਪੰਜ ਮਿੰਟ ਦੇ ਵਿੱਚ ਉਹ ਕੁਝ ਦੇ ਜਾਂਦਾ ਜੋ ਅਸੀਂ ਪੰਜਾਹ 'ਚ ਨਹੀਂ ਦੇ ਸਕਦੇ। ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ, ਸਾਦੇ ਮਰਾਦੇ ਸਾਧੂ ਹੀ। ਅਸੀਂ ਗੱਲਾਂ ਪੜ੍ਹਦੇ ਪੋਥੀਆਂ ਪੜ੍ਹ ਕੇ ਜਾਂ ਪੰਕਤੀਆਂ ਯਾਦ ਕਰ ਕਰਕੇ ਨਾ ਵੀ ਸਟੇਜ ਤੇ ਜਾਣਾ ਏ। ਮੈਂ ਇਹ ਚੀਜ਼ ਸੋਚੀ, ਇੱਥੇ ਆ ਕੇ ਭੁੱਲ ਜਾਂਦਾ, ਗਿਆਨੀ ਜੀ ਬੈਠੇ ਸਭ ਕੁਝ ਵੀ ਕਿਹੜਾ ਵਿਸ਼ਾ ਕਿੱਧਰ ਨੂੰ ਤੁਰ ਗਏ, ਸਤਿਗੁਰੂ ਬੈਠੇ। ਮਹਾਂਪੁਰਖ ਇਦਾਂ ਬੈਠੇ ਬੋਰੀ ਤੇ, ਇਦਾਂ ਹੀ ਬਚਨ ਚੱਲੇ, ਕੋਈ ਸਿੰਘ ਕਰ ਰਹੇ ਸੀ katha kirtan, ਕੋਈ ਧਿਆਨ ਨਾਲ ਸੁਣਦਾ ਰਿਹਾ। ਉਹਨੇ ਦਸਵੇਂ ਦੀ ਗੱਲ ਕੀਤੀ, ਦਸਵੇਂ ਦਵਾਰ ਦੀ। ਸਭ ਤੋਂ ਪਹਿਲੀ ਗੱਲ ਕਿ ਗੁਰਮੁਖੋ ਤੁਸੀਂ ਕੋਠੀ ਪਾਈ ਹੋਊ ਘਰੇ, ਸੱਤਰ ਅੱਸੀ ਲੱਖ ਰੁਪਈਆ ਇਸ ਵੇਲੇ ਕੋਠੀ ਤੇ ਲੱਗ ਜਾਂਦਾ। ਇੱਕ ਕੋਠੀ ਆਏ ਜਿਹੜੀ ਮੇਰੇ ਹਜ਼ੂਰ ਨੇ ਸਾਨੂੰ ਬਣਾ ਕੇ ਦਿੱਤੀ ਹੈ, ਇਹਨੂੰ ਨੌ ਦਰਵਾਜ਼ੇ ਲਾਏ। ਬੋਲੋ ਸਤਨਾਮ ਸ੍ਰੀ। ਨੌ ਦਰਵਾਜ਼ੇ ਲਾਏ ਇਸ ਕੋਠੀ ਨੂੰ ਤੇ ਸਾਢੇ ਤਿੰਨ ਕਰੋੜ ਰੌਸ਼ਨਦਾਨ। ਕਹਿ ਦਿਓ ਸਤਨਾਮ। ਗੌਰ ਕਰਿਓ ਕਿੱਡਾ ਸੋਹਣਾ ਘਰ ਬਣਾਇਆ ਮੇਰੇ ਮਾਲਕ ਨੇ, ਕਦੇ ਦਾ ਮਹੂਰਤ ਨਹੀਂ ਕੀਤਾ। ਘਰ ਵਾਲੀ ਕੋਠੀ ਤੇ ਬਣਾ ਕੇ ਮਹਾਰਾਜ ਲੈ ਆਈਦਾ, ਵਿਖਾਉਣੀ ਤਾਂ ਕੋਠੀ ਹੁੰਦੀ, ਮਹਾਰਾਜ ਥੋੜਾ ਵਿਖਾਉਣਾ ਆਖੋ ਵਾਹਿਗੁਰੂ। ਉਹ ਮਹਾਰਾਜ ਇੱਕ ਪਾਸੇ ਬੈਠੇ sukhmani sahib ਪੜ੍ਹਤਾ ਗਿਆਨੀ ਨੇ, ਕੋਈ ਅੰਦਰ ਨਹੀਂ ਗਿਆ। ਉਹ ਕਹਿੰਦੇ ਕੋਈ kathavachak ਸੱਦ ਲਈਏ kirtan ਵਾਲਾ। ਕਹਿੰਦੇ ਜਿਹੜਾ ਉਹਨੂੰ ਅੱਠ ਸੱਤ ਹਜ਼ਾਰ ਦੇਣਾ ਹੈ ਤੇ ਉਹ ਕੋਲੇ ਨਹੀਂ ਰੱਖੀਦਾ। ਬਾਬਾ ਹੀ ਨਹੀਂ ਸੱਦਿਆ। ਅੱਜ ਜੋ ਹਾਲਾਤ ਨੇ ਸਾਡੇ, ਖੰਡ ਪਾਠ ਵੀ ਚਲੇ ਗਏ, ਸਹਿਜ ਪਾਠ ਵੀ ਚਲੇ ਗਏ, japu ji sahib ਪੋਥੀ ਆਰੰਭ ਹੁੰਦੀ ਸੀ ਮਹਾਂਪੁਰਖ ਨਾਲ, ਉਹ ਵੀ ਚਲੇ ਗਈ। ਹੁਣ ਜਿੰਨੇ ਆਪਾਂ sukhmani sahib ਕਰਾ ਦਿਓ, ਅਠੱਤੀ ਪੌੜੀਆਂ japu ji sahib, ਪੰਜ ਪੌੜੀਆਂ ਪੜ੍ਹਦੇ ਹੋ, ਚਾਲੀ ਪੌੜੀਆਂ anand sahib. ਆਨੰਦ ਵਰਤਿਆ ਬਹੱਤਰ ਵਰਿਆਂ ਦੀ ਉਮਰ ਆਨੰਦ ਆਪਣੇ ਬੌਲੀ ਸਾਹਿਬ ਗੋਇੰਦਵਾਲ। ਮੇਰੇ ਗੁਰੂ ਅਮਰਦਾਸ ਦੇ ਜੀਵਨ ਦੇ ਵਿੱਚੋਂ ਡੁੱਲੇ ਜਦੋਂ ਬੰਦਗੀ ਕਰਕੇ anand sahib ਨਿਕਲਿਆ, ਕਿੰਨੀ ਮਿਹਨਤ ਕਰਕੇ, ਤੇ ਉਹ ਵੀ ਪੌੜੀਆਂ ਪੰਜ ਹੀ ਰਹਿ ਗਈਆਂ।
ਕਦੇ ਗੌਰ ਕਰਿਓ, ਤੁਹਾਡੀ ਵੀਹ ਕਿੱਲੇ ਜ਼ਮੀਨ ਚੋਂ ਕੋਈ ਅਠਾਰਾਂ ਕਿੱਲੇ ਲੈ ਜੇ, ਤੁਹਾਨੂੰ ਦੋ ਰਹਿਣ ਦੇ, ਕੀ ਕਰੋਗੇ? ਆਖੋ ਸਤਨਾਮ। ਦੁੱਖ ਆਵੇਗਾ ਨਾ। ਅੱਜ ਅਸੀਂ ਪਛਾਣ ਹੋ ਰਹੇ ਹਾਂ, sukhmani sahib ਤੋਂ ਬਾਅਦ ਕੋਈ ਰਾਗੀ ਢਾਡੀ ਨਹੀਂ ਸੱਦਣਾ ਤੇ ਮਹਾਂਪੁਰਖ ਬੈਠੇ ਐ, ਪਿਆਰ ਕਰਦੇ ਸਿੰਘ ਸਾਹਿਬ ਹੋਣਾ ਵੀ katha ਕਰਨੀ, ਸਾਨੂੰ ਤੁਹਾਡੇ ਨਾਲ ਮਿਲਾਇਆ। ਨਾਲੇ ਤੁਸੀਂ ਬੈਠੇ ਹੋ, ਦੀਵਾ ਓਨਾ ਚਿਰ ਬਲਦਾ ਜਿੰਨਾ ਚਿਰ ਉਹਦੇ 'ਚ ਤੇਲ ਹੋਵੇ। ਅੱਜ ਕੀ ਹੈ? ਅੱਜ ਗਰੀਬ ਤੋਂ ਗਰੀਬ ਬੰਦਾ ਵੀ ਡਾਂਸਰ ਸਾਦਾ ਮੁੰਡੇ ਦੇ ਵਿਆਹ ਤੇ ਢਾਈ ਲੱਖ ਹੱਸ ਕੇ ਦਊ। ਜਦੋਂ sukhmani sahib ਤੇ ਰਾਗੀ ਜਥੇ ਦੀ ਗੱਲ ਆਈ, ਉਹਨੇ ਕਹਿਣਾ ਮੈਂ ਗਰੀਬ ਆ। ਆਖੋ ਸਤਨਾਮ। ਕਮਾਲ ਹੋ ਗਈ ਹੈ। ਤੋ ਇਸ ਕਰਕੇ ਮਹਾਂਪੁਰਖ ਕਿਰਪਾ ਕਰਨਾ, ਇੱਕ ਕੋਠੀ ਹੈ ਜਿਹੜੀ ਰੱਬ ਨੇ ਬਣਾਈ, ਇਹਨੂੰ ਨੌ ਦਰਵਾਜ਼ੇ ਲਾਏ ਆ। ਨੱਕ, ਅੱਖਾਂ, ਜੀਭ, ਕੰਨ, ਹੱਥ, ਪੈਰ, ਗੁਪਤ ਇੰਦਰੀ। ਇਸ ਕੋਠੀ ਨੂੰ ਬਣਾਉਣ ਵਾਲਾ gurbani ਕਹਿੰਦੀ, ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਆ ਮੇਰੇ ਹਜ਼ੂਰ ਨੇ ਕੋਠੀ ਤਿਆਰ ਕੀਤੀ ਜੇ। ਭਾਈ ਗੁਰਦਾਸ ਜੀ ਕਹਿੰਦੇ ਚਾਰ ਮਿਲੇ, ਤੁਹਾਡੀਆਂ ਦੋ ਅੱਖਾਂ ਮੇਰੇ ਵੱਲ, ਮੇਰੀਆਂ ਇੱਕ। ਨਾ ਤਕਰੀਬਨ ਹੀ ਮੇਰਾ ਸੁਭਾਅ ਲਾਈਵ ਚੱਲਦਾ, ਮੈਂ ਹੱਸ ਕੇ ਗੱਲ ਕਰਦਾ। ਮੈਨੂੰ ਫੋਨ ਵੀ ਆਏ ਕਈ ਸਿੰਘਾਂ ਦੇ ਵੀ ਤੁਸੀਂ ਹੱਸ ਕੇ ਗੱਲ ਕਰਦੇ ਆ। ਮੈਂ ਕਿਹਾ ਮੈਂ ਕੀ ਕਰਾਂ, ਮੇਰੇ ਸਾਹਮਣੇ ਗੁਰਸਿੱਖ ਬੈਠੇ ਆ, ਕੋਈ ਮੁਸਲਮਾਨ, ਹਿੰਦੂ, ਈਸਾਈ ਨਹੀਂ। ਭਾਈ ਗੁਰਦਾਸ ਜੀ ਨੇ ਸਾਡੀ ਮਿਲਣੀ ਲਿਖੀ ਆ ਜੀ। ਉਹ ਕਹਿੰਦੇ ਚਾਰ ਮਿਲੇ, ਪਹਿਲੀ ਵਾਰੀ ਆਏ ਇੱਥੇ ਆਪਾਂ ਨਾ, ਤੁਸੀਂ ਮੈਨੂੰ ਵੇਖਿਆ, ਮੈਂ ਤੁਹਾਨੂੰ। ਉਹ ਕਹਿੰਦੇ ਸਿੱਖ ਸਿੱਖ ਨੂੰ ਜਦੋਂ ਵੇਂਦਾ ਏ, ਗਿਆਨੀ ਮਹਿਤਾਬ ਸਿੰਘ ਜੀ ਮਿਲੇ। ਬਹੁਤ ਘੱਟ ਰੂਹਾਂ ਨੇ ਅੱਜ ਮੱਥੇ ਤੇ ਤੇੜੀਆਂ, ਸਾੜ ਪੈ ਜਾਂਦਾ ਏ ਆਪਾਂ ਨੂੰ, ਆਖੋ ਸਤਨਾਮ। ਇਦਾਂ ਦੀਆਂ ਰੂਹਾਂ ਘੱਟ ਨੇ, ਅਸੀਂ ਇੱਕ ਦੂਜੇ ਨੂੰ ਸੁਣ ਨਹੀਂ ਸਕਦੇ, ਤੁਹਾਨੂੰ ਪਤਾ। ਤੁਸੀਂ ਸੁਣੋਗੇ, ਅਸੀਂ ਨਹੀਂ ਸੁਣ ਸਕਦੇ ਇੱਕ ਦੂਜੇ ਨੂੰ, ਇਹ ਸਾਡੀ ਖੂਬੀ ਹੈ। ਇੱਕ ਬਾਪੂ ਉੱਠ ਕੇ ਕਹਿੰਦਾ, ਬਾਬਾ ਝੂਠ ਮਾਰੀ ਜਾਂਦਾ, ਮੇਰੇ ਮੂੰਹ 'ਚ ਤੇ ਕੋਈ ਵੀ ਨਹੀਂ, ਆਖੋ ਸਤਨਾਮ। ਮੈਂ ਕਿਹਾ ਵੀ ਤੂੰ ਆਪਦਾ ਹੀ ਨੁਕਸ ਕੱਢ ਲਿਆ। ਵੇਖੋ ਜਿਹਨੇ ਨੁਕਤਾਚੀਨੀ ਕਰਨੀ, ਟੋਕਣਾ ਨਾ ਬਾਬੇ ਨੂੰ, ਸਾਨੂੰ ਆ ਕੇ ਕਹਿਣਗੇ ਗਿਆਨੀ ਜੀ ਇੱਥੋਂ ਗਲਤ ਬੋਲਿਆ ਤੁਸੀਂ, ਇੱਥੋਂ ਇਦਾਂ ਕੀਤਾ। ਉਹ ਮੈਂ ਕਿਹਾ ਅਸੀਂ ਤੇ ਜੇ ਚਾਲੀ ਗੱਲਾਂ ਸਹੀ ਕਹੀਆਂ, ਦੋ ਗਲਤ ਕਹਿਤੀਆਂ, ਉਹ ਜਿੱਥੇ ਇੱਕ ਘੰਟਾ ਗਲਤ ਹੁੰਦੇ ਆ ਉੱਥੇ ਨਹੀਂ ਬੋਲਦੇ, ਆਖੋ ਸਤਨਾਮ। ਤੁਸੀਂ ਪੈਲਸ ਵਿੱਚ ਸੱਤ ਘੰਟੇ ਉਹ ਲਾਏ ਆ, ਉਹਨਾਂ ਸੱਤ ਘੰਟੇ ਗਲਤ ਬੋਲਿਆ, ਤੁਸੀਂ ਕਿਉਂ ਨਹੀਂ ਜਾ ਕੇ ਕਿਹਾ, ਕਿਉਂ ਨਹੀਂ ਉੱਥੇ ਟੋਕਿਆ? ਤੇ ਉਹ ਬਾਪੂ ਕਹਿੰਦਾ, ਮੈਂ ਕਿਹਾ ਤੂੰ ਬਹਿ ਜਾ ਇੱਥੇ, ਸਾਨੂੰ ਗੱਲ ਕਰਨ ਦੇ ਦਿਲ ਦੀ ਖੁੱਲ ਕੇ। ਤੇ ਭਾਈ ਸਾਹਿਬ ਕਹਿੰਦੇ ਚਾਰ ਮਿਲੇ ਚੌਸਠ ਖਿਲੇ, ਵੀ ਸਿੱਖ ਸਿੱਖ ਨੂੰ ਵੇਖ ਕੇ ਹੱਸ ਪਿਆ। ਜਦੋਂ ਹੱਸਾਂਗੇ ਦੰਦ ਫੇਰ ਹੀ ਦਿਸਣਗੇ, ਉਦਾਂ ਤਾਂ ਦਿਸਣੇ ਨਹੀਂ ਇਦਾਂ ਬੈਠਿਆ। ਉਹ ਕਹਿੰਦੇ ਜਦੋਂ ਹੱਸਿਆ ਚੌਸਠ ਖਿਲੇ, ਬੱਤੀ ਦੂਣਾ ਚੌਂਹਠ, ਚਾਰ ਮਿਲੇ ਚੌਂਸਠ ਖਿਲੇ, ਫਿਰ ਕੀ ਹੋਇਆ? ਐਦਾਂ ਹੱਥ ਜੋੜੋ ਸਾਰੇ ਜਾਣੇ। ਭੈਣੋ ਇਦਾਂ ਕਿਰਪਾ ਕਰਿਓ ਸਾਰੇ, ਐ ਨਹੀਂ ਕਰਨਾ, ਅਕੜਿੰਗੀ ਨਾ ਪਾਇਓ। ਆ ਸਭ ਤੋਂ ਵੱਡਾ ਪੁੰਨ ਹੈ, gurbani ਕਹਿੰਦੀ ਕਰ ਡੰਡੌਤ ਪੁੰਨ, ਵੱਡਾ ਪੁੰਨ ਹੈ ਕਿਸੇ ਨੂੰ ਇਦਾਂ ਜੋੜ ਕੇ ਹੱਥ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ। ਚਾਰ ਮਿਲੇ ਚੌਂਸਠ ਖਿਲੇ, ਵੀਹ ਮਿਲੇ ਕਰ ਜੋੜ। ਜਦੋਂ ਦੋਵੇਂ ਹੱਥ ਜੋੜ ਕੇ ਫਤਿਹ ਬੁਲਾ ਕੇ ਜੱਫੀ ਪਾਈ, ਸਿੱਖ ਨੇ ਸਿੱਖ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਤੇ ਖਿਲ ਗਏ ਸੱਤ ਕਰੋੜ। ਸਾਢੇ ਤਿੰਨ ਕਰੋੜ ਰੋਮ ਆ ਸਾਡੇ ਸਰੀਰ ਤੇ। ਤੇ ਮਹਾਰਾਜ ਕਹਿੰਦੇ ਜਦੋਂ ਸਿੱਖ ਸਿੱਖ ਨੂੰ ਪਹਿਲੇ ਸਿੱਖ ਇਦਾਂ ਹੀ ਮਿਲਦੇ, ਹੁਣ ਤੇ ਵੇਂਹਦੇ ਆ ਜੜ੍ਹਾਂ ਕਿਹੜੇ ਵੇਲੇ ਵੱਢਣੀਆਂ। ਆਖੋ ਸਤਨਾਮ। ਅੱਜ ਵੀ ਇੱਕ ਮੁਸਲਮਾਨ ਵੀਰ ਦੀ ਵੀਡੀਓ ਮੈਂ ਸਵੇਰੇ ਸਵੇਰੇ ਵੇਖੀ, ਕਹਿੰਦਾ ਓਏ ਸਿੰਘੋ ਸਰਦਾਰੋ, ਓਏ ਮੈਂ ਮੁਸਲਮਾਨ ਹੋ ਕੇ ਗੱਲ ਦਾਅਵੇ ਨਾਲ ਕਹਿਣਾ ਏ, ਤੁਸੀਂ ਸਾਰੀਆਂ ਕੌਮਾਂ ਦਾ ਖਹਿੜਾ ਛੱਡ ਕੇ ਕੱਲੀ ਸਿੱਖ ਕੌਮ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਜਾਓ, ਦੁਨੀਆ ਦਾ ਰਾਜ ਤੁਹਾਡੇ ਪੈਰਾਂ 'ਚ ਪੈ ਜਾਊ। ਪਰ ਹੋਣਾ ਕਿੰਨੇ ਆ? ਔਖਾ ਕੰਮ। ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜ੍ਹਾਂ ਤੇ ਲਾਇਆ ਤੇ ਆਪਣੇ ਨੇ। ਬੁਲਬੁਲ ਰੋਪੀ ਮਾਲੀ ਹੱਥ ਵੇਖ ਸੂਈ, ਛੇਕ ਫੁੱਲਾਂ 'ਚ ਪਾਇਆ ਤੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ ਲਾਂਬੂ ਚਿਖਾ ਨੂੰ ਲਾਇਆ ਤੇ। ਜਿੱਦਣ ਮਹਾਰਾਜਾ ਰਣਜੀਤ ਸਿੰਘ ਮਰਿਆ ਨਾ, ਸਾਡੇ ਖਜ਼ਾਨੇ ਦੇ ਵਿੱਚ ਸਾਡੇ ਰਾਜ ਦੀ ਜਿਹੜੀ ਡਿਟੇਲ ਬਣੀ ਪਈ, ਉੱਥੇ ਲਿਖਿਆ ਸੀ ਚਾਰ ਥੰਮ ਸਿੱਖ ਰਾਜ ਦੇ ਡਿੱਗੇ, ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਮ ਸਿੰਘ ਅਟਾਰੀ ਫਤਿਹਗੜ੍ਹ ਸਭਰਾ। ਮਹਾਂਪੁਰਖ ਬਾਬਾ ਸ਼ਿੰਦਰ ਸਾਹਿਬ ਜੀ ਸੇਵਾ ਨਿਭਾ ਰਹੇ ਹੁਣ ਆਸਟ੍ਰੇਲੀਆ ਦੇ। ਉਹ ਕਹਿੰਦੇ ਇੱਕ ਲੱਖ ਪੰਜਤਾਲੀ ਹਜ਼ਾਰ ਮੁਰੱਬਾ ਮੀਲ ਦੇ ਮਾਲਕ ਸੀ ਮਹਾਂਪੁਰਖੋ ਆਪਾਂ। ਸਾਡੇ ਕੋਲ ਚਾਰ ਸਟੇਟਾਂ ਸੀ, ਲਾਹੌਰ, ਪਿਸ਼ਾਵਰ, ਕਸ਼ਮੀਰ ਤੇ ਮੁਲਤਾਨ। ਤਿੰਨ ਸੌ ਅੱਸੀ ਤੇ ਚਾਰ ਸੌ ਚੁਰਾਸੀ ਤੋਪਾਂ ਸੀ ਸਾਡੇ ਕੋਲਾਂ, ਸਵਾ ਲੱਖ ਫੌਜ ਸੀ ਖਾਲਸਾ ਤਿਆਰ ਬਰ ਤਿਆਰ। ਅੱਸੀ ਕਰੋੜ ਰੁਪਈਏ ਦੇ ਹੀਰੇ ਜਿਹੜੇ ਆ ਸਾਡੇ ਕੋਲ ਸੀ ਕੋਹੇ ਨੂਰ ਤੋਂ ਬਿਨਾਂ, ਤੇ ਅੱਠ ਕਰੋੜ ਰੁਪਈਆ ਨਗਦ ਪਿਆ ਸੀ ਖਜ਼ਾਨੇ 'ਚ। ਅੱਜ ਜਿਹੜੇ ਮਰਜ਼ੀ ਮੰਤਰੀ ਨੂੰ ਪੁੱਛੋ, ਕਹਿੰਦਾ ਖਜ਼ਾਨਾ ਖਾਲੀ ਹੋ ਗਿਆ। ਆਖੋ ਸਤ ਤੇ ਕੀਤਾ ਕਿਹਨੇ ਆ? ਅਸੀਂ ਤੇ ਜੇ ਨਿੱਕੀ ਜਿਹੀ ਚੀਜ਼ ਵੀ ਲੈਨੇ ਤੇ ਟੈਕਸ ਤਾਰਦੇ ਆ। ਇਹ ਸਾਡੇ ਰਾਜ ਦਾ ਰੋਣ ਹੈ। ਉਹ ਬਾਪੂ ਕਹਿੰਦਾ ਮਹਾਰਾਜੇ ਦੇ ਜਦੋਂ ਫੁੱਲ ਪਾਏ, ਚਿੱਟਾ ਦਾੜਾ ਬਜ਼ੁਰਗ ਬੈਠੇ ਮਹਾਂਪੁਰਖਾਂ ਦੇ ਕਿੰਨੇ ਸੋਹਣੇ ਸਰੂਪ, ਉਹ ਤਾਹਾਂ ਮਾਰ ਕੇ ਰੋ ਪਿਆ। ਕਹਿੰਦੇ ਬਾਬਾ ਰੋਂਦਾ ਕਿਉਂ ਐ? ਕਹਿੰਦਾ ਰੋਂਦਾ ਇਸ ਕਰਕੇ ਐ, ਆ ਜਿਹੜੇ ਕੁੱਜੀ ਦੇ ਵਿੱਚ ਤੁਸੀਂ ਚੀਜ਼ ਪਾ ਦਿੱਤੀ ਹੈ, ਕੀ ਹੈ? ਉਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੀਆਂ ਅਸਥੀਆਂ। ਕਹਿੰਦਾ ਨਹੀਂ, ਮੈਂ ਰੋਂਦਾ ਤਾਂ ਏ, ਇਸ ਕੁੱਜੀ ਦੇ ਵਿੱਚ ਅਸਥੀਆਂ ਨਹੀਂ, ਪੰਜਾਬ ਦੀ ਤਕਦੀਰ ਬੰਦ ਹੋ ਗਈ। ਆਖੋ ਸਤਨਾਮ ਸ੍ਰੀ। ਇਹ ਕੁੱਜੀ 'ਚ ਮਹਾਰਾਜਾ ਨਹੀਂ ਪਿਆ, ਤੁਹਾਡੀ ਕਿਸਮਤ ਪੈ ਗਈ ਜੇ। ਤੇ ਮੇਰੀ ਗੱਲ ਯਾਦ ਰੱਖਿਓ, ਕਿਤੇ ਸਮਾਂ ਆਵੇਗਾ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਪਤਾ ਲੱਗਦਾ। ਅੱਜ ਆ ਗਿਆ ਸਮਾਂ। ਇੱਕ ਇੱਕ ਬੱਚਾ ਤੁਹਾਡਾ ਵਿਦੇਸ਼ ਤੁਰ ਗਿਆ, ਬੇਬੇ ਬਾਪੂ ਇੱਥੇ ਕੰਧੀ ਬਰੋਹੀ ਲੱਗਦੇ ਫਿਰਦੇ, ਕੋਈ ਪਾਣੀ ਦੀ ਘੁੱਟ ਦੇਣ ਵਾਲਾ ਨਹੀਂ। ਆਖੋ ਸਤਨਾਮ। ਉਹ ਕਹਿੰਦਾ ਮਾਲੀ ਤੁਰ ਗਿਆ ਛੱਡ ਕੇ ਬਾਗ ਸੁੰਨਾ, ਉਜੜ ਗਈ ਗੁਲਜ਼ਾਰ ਪੰਜਾਬੀਆਂ ਦੀ। ਵਾਲੀ ਪੰਜਾਂ ਦਰਿਆਵਾਂ ਦੇ ਮਰਨ ਮਗਰੋਂ ਤੇ ਕਿਸੇ ਲਈ ਨਾ ਸਾਰ ਪੰਜਾਬੀਆਂ ਦੀ। ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰਤ ਪੀਣੀ ਤਲਵਾਰ ਪੰਜਾਬੀਆਂ ਦੀ। ਉਹ ਤਾਜ ਸਿਰੋਂ ਦਲੀਪ ਦੇ ਨਹੀਂ ਲੱਥਾ ਤੇ ਲੱਥ ਗਈ ਦਸਤਾਰ ਪੰਜਾਬੀਆਂ ਦੀ। ਅੱਜ ਮੁੰਡਾ ਹੈਗਾ ਕੋਈ ਪੱਗ ਵਾਲਾ? ਦਾਦਾ ਨਿਹੰਗ ਸਿੰਘ ਤੇ ਪੁੱਤ ਭੁਝੰਗ, ਭੁਝੰਗ ਕਹਿੰਦੇ ਪੁੱਤਰ ਨੂੰ, ਭੁਝੰਗੀ ਸਿੰਘ ਸੱਪ ਨੂੰ ਵੀ ਕਹਿੰਦੇ ਆ, ਖਾਲਸੇ ਦੇ ਬੋਲੇ। ਕਹਿੰਦੇ ਦਾਦਾ ਨਿਹੰਗ, ਪੁੱਤ ਭੁਝੰਗ ਤੇ ਪੋਤਾ ਨੰਗ। ਇਹ ਲੱਗੂਗਾ ਗੁੱਸਾ? ਸਾਡਾ ਦਾਦਾ ਨਿਹੰਗ ਸਿੰਘ ਸੀ, ਬਾਣੀ ਬਾਣੇ ਚ ਪੂਰਾ। ਹੁਣ ਜਿੱਦਾਂ ਗਿਆਨੀ ਜੀ ਪੰਜ ਮਿੰਟ ਲਾ ਕੇ ਪਹਿਲੇ ਵਿਦਵਾਨ ਨੇ ਮਨ ਦੀ katha ਰੱਖੀ ਸੀ ਵੀ ਮਨ ਜਿਹੜਾ ਅੱਜ ਆਪਣਾ ਸੌਂ ਗਿਆ ਵਾ, ਆਪਾਂ ਨੂੰ ਹਾਰਟ ਅਟੈਕ, ਬ੍ਰੇਨ ਅਟੈਕ, ਸੌ ਸਾਲ ਦੀ ਉਮਰ ਸੱਠਾਂ ਤੇ ਆ ਗਈ ਤੇ ਸਾਰੇ ਜਾਣੇ ਦੁਖੀ। ਇਹੀ katha ਚੱਲੀ ਨਾ, ਧਿਆਨ ਨਾਲ ਵਿਸ਼ਾ ਸੁਣਿਓ। ਤੇ ਬਾਬਾ ਜੀ ਹੋਣਾ ਨੇ ਦਸ ਕੁ ਮਿੰਟਾਂ 'ਚ ਬਹੁਤ ਡੂੰਘੇ ਬਚਨ ਕਰਤੇ ਵੀ ਸੰਗਤੇ ਸਾਡੇ ਗੁਰੂ ਦੇ ਪੁੱਤ ਸ਼ਹੀਦ ਪਏ ਸੀ, ਪਰ ਉਹਨਾਂ ਨੇ ਨਿਤਨੇਮ ਨਹੀਂ ਛੱਡਿਆ। ਬੋਲੋ ਵਾਹਿਗੁਰੂ। ਸਾ ਧਰਤੀ ਪਈ ਜਿੱਥੇ ਮੇਰਾ ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ। ਸਾਡਾ ਬਾਪੂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿ ਕੇ ਵੀ ਹੱਸਦਾ ਰਿਹਾ। ਬੋਲੋ ਸਤਨਾਮ। ਸਰੀਰ ਸੜ ਗਿਆ, ਸਾਰੇ ਕੇਸ ਉਤਰ ਗਏ ਸੇਕ ਨਾਲ, ਪਰ ਚਿਹਰੇ ਦਾ ਨੂਰ ਨਹੀਂ ਸੀ ਉਤਰਿਆ।
ਤੇ ਚੰਦੂ ਕਹਿੰਦਾ ਸੀ, ਬਾਬਾ ਤੇਰੀ ਆਵਾਜ਼ ਬੰਦ ਕਰਨੀ, ਆਖੋ ਸਤਨਾਮ। ਤੇ ਮੇਰੇ ਪਾਤਸ਼ਾਹ ਕਹਿੰਦੇ ਇਹ ਨਹੀਂ ਹੋਣੀ। ਅੱਜ ਵੀ ਜਿਹੜਾ ਸੱਚ ਬੋਲਦਾ ਉਹਦੀ ਆਵਾਜ਼ ਦੱਬੀ ਜਾਂਦੀ ਆ, ਜਾਂ ਉਹਨੂੰ ਖਰੀਦਿਆ ਜਾਂਦਾ ਜਾਂ ਉਹਨੂੰ ਮਰਵਾ ਦਿੱਤਾ ਜਾਂਦਾ ਏ। ਮੇਰੇ ਹਜ਼ੂਰ ਨੇ ਤਵੀ ਤੇ ਬਹਿ ਕੇ ਆਖਿਆ ਸੀ, ਕਹਿੰਦੇ ਇਹ ਆਵਾਜ਼ ਅਸੀਂ ਇਹੋ ਜਿਹੀ ਆਰੰਭ ਕਰ ਚੱਲੇ ਆਂ, ਇਹਨੂੰ ਦੱਬਣ ਵਾਲੇ ਦੱਬੇ ਜਾਣਗੇ, ਆਵਾਜ਼ ਬੁਲੰਦ ਰਵੇਗੀ। ਅੱਜ ਇੱਕ ਸੌ ਛਿਹੱਤਰ ਦੇਸ਼ਾਂ ਦੇ ਵਿੱਚ ਨਿਸ਼ਾਨ ਸਾਹਿਬ ਝੁੱਲਣ ਦਿਆ, ਗੁਰੂ ਸਾਹਿਬ ਦੀ ਆਵਾਜ਼ ਬੁਲੰਦ ਹੋ ਗਈ ਆ। ਕੋਈ ਛੋਟੀ ਗੱਲ ਨਹੀਂ। ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ ਸਾਡੀ ਆਵਾਜ਼ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਤੇ ਹੈ, ਤੇ ਜਿੰਨਾ ਚਿਰ ਪ੍ਰਕਾਸ਼ ਰਹੂਗਾ, ਜਦੋਂ ਭੋਗ ਪੈਂਦਾ ਤੇਰਾ ਕੀਤਾ ਮੈਨੂੰ ਜੋਗ, ਮੈਂ ਨਿਰਗੁਣਿਆਰੇ ਆਪੇ ਤਰਸ ਤਰਸ ਪਿਆ। ਸਤਿਗੁਰ ਸੱਜਣ ਨਾਨਕ ਨਾਮ ਤਨ ਮਨ ਥੀਵੈ। ਬਾਣੀ ਕਹਿੰਦੀ ਹਰੇ ਭਰੇ ਰਹੋਗੇ, ਅਖੀਰਲਾ ਸ਼ਬਦ ਰਾਗਮਾਲਾ ਤੋਂ ਪਹਿਲੇ। ਤੇ ਮੇਰੇ ਹਜ਼ੂਰ ਪਾਤਸ਼ਾਹ ਕਹਿੰਦੇ ਅੱਜ ਹਰਿਆਲੀ ਕਿਉਂ ਖਤਮ ਹੋ ਗਈ? ਵੀ ਆਖਾਂ ਜੀਵਾਂ ਨਿਤਨੇਮ ਗਿਆ, ਸਿੱਖੀ ਗਈ। ਅਰਦਾਸ ਕਰੀ ਜਾਂਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਕੇਸ ਤੇ ਵਹਿਣੀਆਂ ਚ ਰੁਲਦਾ ਭਰਾਵਾ। ਮੈਂ ਅਕਸਰ ਹੀ ਕਹਿੰਦਾ ਭੈਣੋ, ਮੈਂ ਵੀ ਭੈਣਾਂ ਭਰਾਵਾਂ ਵਾਲਾ, ਬਿਊਟੀ ਪਾਰਲਰ ਤੇ ਪੈਂਤੀ ਪੈਂਤੀ ਪੱਚੀ ਪੱਚੀ ਹਜ਼ਾਰ ਰੁਪਈਆ ਦੇਂਦਾ ਸੀ ਤਿਆਰ ਹੋਣ ਦਾ, ਭੈਣਾਂ ਨੂੰ ਪਤਾ, ਹੱਸਦੇ ਕਈ, ਆਖੋ ਸਤਨਾਮ। ਉੱਥੇ ਤਿਆਰ ਹੋਣਾ ਤੇ ਪੱਚੀ ਹਜ਼ਾਰ ਕਾਹਦਾ ਦਿੱਤਾ? ਵੀ ਮੇਰੇ ਕੇਸ ਜਿਹੜੇ ਕੱਟ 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 ਕੇ ਕੇਸਾਂ ਨੂੰ ਵਹਿਣੀਆਂ 'ਚ ਸੁੱਟੋ। ਤੇ ਜਦੋਂ ਲਾਵਾਂ ਹੋਣ ਲੱਗੀਆਂ ਨਾ, ਤੇ ਐ ਮੂੰਹ ਸਿਰ ਰਗੜੇ ਦੋਵਾਂ ਜੀਆਂ ਨੇ, ਤੇ ਗ੍ਰੰਥੀ ਪੜ੍ਹਨ ਦਿਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਬੱਚਿਆਂ ਦੇ ਟੋਟੇ ਗਲਾਂ ਝਾਰ ਪਵਾਏ, ਤੇਰੀ ਸਿੱਖੀ ਨਹੀਂ ਛੱਡੀ, ਜੰਡਾਂ ਨਾਲ ਬੰਨ੍ਹ ਕੇ ਸਾੜੇ। ਤੇ ਉਹਨੂੰ ਪੁੱਛੇ ਬੰਦਾ ਵੀ ਇਹ ਜਿਹੜੇ ਖੜੋਤੇ ਤੇ ਵਿਰੋਧੀ ਆ, ਉੱਠ ਕੇ ਕਹਿ ਦੋ ਗਲਤ ਬੋਲਿਆ। ਆ ਜਿਹੜਾ ਤੁਸੀਂ ਮਾਇਆ ਦੇਣੀ, ਇੱਕ ਇੱਕ ਰੁਪਈਏ ਦਾ ਹਿਸਾਬ ਹੋਣਾ ਵਾ। ਪਤਾ ਦਰਗਾਹ ਦੇ ਵਿੱਚ ਮੈਂ ਕਿਹੜਾ ਬੈਠੇ ਰਹਿਣਾ। ਉਹਨੇ ਪੁੱਤਾਂ ਤੇ ਖੱਫਣ ਨਹੀਂ ਪਾਇਆ। ਕਈ ਗੁੱਸਾ ਕਰਦੇ, ਬਾਬਾ ਜੀ ਇਹ katha ਇਦਾਂ, ਸਚਾਈ ਹੈ। ਅੱਜ ਸਿੱਖਾਂ ਦੀਆਂ ਧੀਆਂ ਕਹਿੰਦੀਆਂ ਮੈਨੂੰ ਦਾੜ੍ਹੀ ਵਾਲਾ ਨਹੀਂ ਪਸੰਦ, ਬੋਲੋ ਵਾਹਿਗੁਰੂ। ਤੇ ਮੈਂ ਕਹਿ ਦਿੰਦਾ ਨਾ, ਜੇ ਪਸੰਦ ਨਹੀਂ ਤੇ ਲਾਵਾਂ ਕਿੱਥੇ ਕਰਾਉਂਗੇ? ਕਿਹੜੇ ਮੂੰਹ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜੋਗੇ ਰੁਮਾਲਾ ਲੈ ਕੇ? ਕਿਉਂਕਿ ਉਸ ਗੁਰੂ ਦੀ ਅਰਦਾਸ ਹੀ ਕੇਸਾਂ ਸਵਾਸਾਂ ਦੀ ਹੈ।